ਕਿਵੇਂ ਇਹ ਫੋਨ ਚੋਰੀ ਹੋ ਗਿਆ ਸੀ ਜਾਂ ਗੁੰਮ ਗਿਆ ਸੀ?
ਇਹ ਸਰ ਜਿਵੇਂ ਪਾਰਸਲ ਅਸੀਂ ਦੇਣ ਜਾਂਦੇ ਆ ਪਿੱਛੇ ਬੈਗ 'ਚ, ਤੇ ਉਹ ਕਿਸੇ ਨੇ ਦੱਸਿਆ ਵੀ ਸੀ ਕਿ ਉਹ ਬੰਦਾ ਚੁੱਕ ਕੇ ਲੈ ਗਿਆ ਸੀ। ਪਿੱਛੇ ਗਏ ਹਾਂ ਪਰ ਨਹੀਂ ਲੱਭਾ। ਫਿਰ ਵੀਡੀਓ ਵੀਡੀਓ ਖੁਲਾਈ, ਕੈਮਰੇ ਚੈੱਕ ਕੀਤੇ, ਪਰ ਫੋਟੋ ਕਲੀਅਰ ਨਹੀਂ ਆਈ। ਫਿਰ ਹਾਰ ਕੇ ਕੰਪਲੇਨ ਲਿਖਾਈ ਅਸੀਂ ਸਾਈਬਰ ਥਾਣੇ 'ਚ ਬਟਾਲੇ 'ਚ, ਤੇ ਫਿਰ ਕਿਤੇ ਉਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਫੋਨ ਲੱਭਤਾ ਸਾਡਾ।
ਉਹਨਾਂ ਪੱਤਰਕਾਰਾਂ ਨੂੰ ਵੀ ਫੋਨ ਜਿਹੜੇ ਨੇ ਅੱਜ ਵਾਪਸ ਕੀਤੇ ਜਾ ਰਹੇ ਨੇ ਇੱਕ ਸੌ ਤੀਹ ਦੇ ਕਰੀਬ, ਕਿਉਂਕਿ ਦੂਸਰੀ ਵਾਰ ਬਟਾਲਾ ਪੁਲਿਸ ਦੇ ਵੱਲੋਂ ਇਹ ਉਪਰਾਲਾ ਕਰਦਿਆਂ ਹੋਇਆਂ ਇੱਕ ਸੌ ਤੀਹ ਫੋਨ ਉਹਨਾਂ ਦੇ ਮਾਲਕਾਂ ਤੱਕ ਵਾਪਸ ਪਹੁੰਚਾਏ ਗਏ ਹਨ ਤੇ ਉਹਨਾਂ ਮਾਲਕਾਂ ਦੇ ਚਿਹਰੇ ਦੀ ਖੁਸ਼ੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਜਦੋਂ ਇਹਨਾਂ ਦੇ ਫੋਨ ਗੁਆਚੇ ਸੀ ਤਾਂ ਉਸ ਤੋਂ ਬਾਅਦ ਅੱਜ ਉਹਨਾਂ ਨੂੰ ਇਹ ਖੁਸ਼ੀ ਮਿਲੀ ਹੈ ਕਿਉਂਕਿ ਫੋਨ ਉਹਨਾਂ ਦਾ ਵਾਪਸ ਮਿਲਿਆ ਹੈ।
ਤੇ ਮੇਰਾ ਫੋਨ ਇਹ ਕਿ ਚੱਲਦੇ ਚੱਲਦੇ ਇੱਦਾਂ ਕਿਤੇ ਡਿੱਗ ਗਿਆ ਜੀ, ਲੱਭਾ ਨਹੀਂ, ਤੇ ਮੈਂ ਇੱਦਾਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਰਿਪੋਰਟ ਲਿਖਵਾਈ ਕਿ ਮੇਰਾ ਫੋਨ ਇੱਦਾਂ ਗਵਾਚ ਗਿਆ ਜੀ। ਤੋ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਜੀ ਸਾਡਾ।
ਉਸ ਵੇਲੇ ਤਾਂ ਦੁੱਖ ਹੁੰਦਾ ਜਦੋਂ ਗੁਆਚਦਾ।
ਜੀ ਦੁੱਖ ਤਾਂ ਹੁੰਦਾ ਹੀ ਆ ਜੀ, ਜਦੋਂ ਚੀਜ਼ ਕੋਈ ਗਵਾਚੀ ਹੋਵੇ ਦੁੱਖ ਕਿਹਨੂੰ ਨਹੀਂ ਹੁੰਦਾ ਜੀ।
ਤਾਂ ਪਿਛਲੇ ਮਹੀਨੇ ਦੇ ਵਿੱਚ ਕਰੀਬਨ ਅ, ਵੀਹ ਲੱਖ ਦੇ ਇੱਕ ਸੌ ਵੀਹ ਫੋਨ ਅਸੀਂ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਲਏ ਸੀਗੇ। ਉਸ ਤੋਂ ਬਾਅਦ ਲੋਕਾਂ ਨੂੰ ਅਵੇਅਰਨੈਸ ਵੀ ਆ ਗਈ, ਕਾਫੀ ਸਾਰੇ ਲੋਕਾਂ ਨੇ ਅਪਰੋਚ ਕਰ ਲਿਆ ਐਂਡ ਅਗੇਨ ਇੱਕ ਅ, ਮਹੀਨੇ ਦੇ ਵਿੱਚ ਹੁਣ ਅਸੀਂ ਇੱਕ ਸੌ ਤੀਹ ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ।
ਵੇਖੋ ਭੋਪਾਲ ਜੀ, ਮੈਂ ਖੁਦ ਇੱਕ ਪੱਤਰਕਾਰ ਹਾਂ। ਪੱਤਰਕਾਰ ਦਾ ਨਜ਼ਰੀਆ ਹੁੰਦਾ ਕਿ ਸਮਾਜ 'ਚ ਹਰ ਕੁਰੀਤੀ ਨੂੰ ਪੋਜ਼ੀਟਿਵ ਤੇ ਨੈਗੇਟਿਵ ਵਿਖਾਉਣਾ, ਪਰ ਅੱਜ ਜੋ ਬਟਾਲਾ ਪੁਲਿਸ ਨੇ ਕੰਮ ਕੀਤਾ, ਪਿਛਲੀ ਇੱਕੀ ਨਵੰਬਰ ਨੂੰ ਮੇਰਾ ਫੋਨ ਜਿਹੜਾ ਕੋਟਲੀ ਸੂਰਤਮੱਲੀ ਧਿਆਨਪੁਰ ਲਾਗੇ ਕਿਸੇ ਨੇ ਚੁੱਕ ਲਿਆ ਸੀ। ਦੁਕਾਨ ਤੋਂ ਖਾਣਾ ਖਾ ਰਹੇ ਸੀ ਦੁਪਹਿਰ ਦਾ, ਔਰ ਉਹ ਚੁੱਕ ਲਿਆ ਕਿਸੇ ਨੇ, ਸਵਿਚ ਆਫ ਕਰਤਾ। ਬਾਈ ਨੂੰ ਮੈਂ ਕੰਪਲੇਂਟ ਲਿਖਾਈ ਆ ਔਰ ਗਿਆਰਾਂ ਦਸੰਬਰ ਨੂੰ ਮੈਨੂੰ ਸ਼ਾਮ ਨੂੰ ਕਾਲ ਆ ਗਈ ਆ ਕਿ ਤੁਹਾਡਾ ਫੋਨ ਟਰੇਸ ਹੋ ਗਿਆ, ਯਾਨੀ ਕਿ ਪੰਦਰਾਂ ਤੋਂ ਸੋਲਾਂ ਦਿਨ ਦੇ ਵਿੱਚ ਹੀ ਬਟਾਲਾ ਪੁਲਿਸ ਨੇ ਇਹ ਫੋਨ ਜਿਹੜਾ ਟਰੇਸ ਕੀਤਾ ਹੈ।
ਪੁਲਿਸ ਦੇ ਵੱਲੋਂ ਇੱਕ ਅਹਿਮ ਉਪਰਾਲਾ ਕੀਤਾ ਗਿਆ ਹੈ। ਜਦੋਂ ਤੁਹਾਡਾ ਫੋਨ ਚੋਰੀ ਹੋ ਜਾਵੇ ਜਾਂ ਫਿਰ ਡਿੱਗ ਜਾਵੇ ਤਾਂ ਨਾ ਮਿਲੇ ਫੋਨ ਤਾਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਲੇਕਿਨ ਬਟਾਲਾ ਪੁਲਿਸ ਦੇ ਵੱਲੋਂ ਉਪਰਾਲਾ ਕਰਦੇ ਹੋਏ ਅੱਜ ਦੂਸਰੀ ਵਾਰ ਐਸੇ ਹੀ ਫੋਨ ਜਿਹੜੇ ਗਵਾਚੇ ਸੀ ਜਾਂ ਫਿਰ ਚੋਰੀ ਹੋ ਗਏ ਸੀ, ਇੱਕ ਸੌ ਤੀਹ ਦੇ ਕਰੀਬ ਉਹ ਫੋਨ ਉਹਨਾਂ ਦੇ ਮਾਲਕਾਂ ਨੂੰ ਵਾਪਸ ਕੀਤੇ ਗਏ ਹਨ ਹਰ ਅਲੱਗ-ਅਲੱਗ ਜਗ੍ਹਾ ਤੋਂ ਲੱਭ ਕੇ। ਸਾਡੇ ਨਾਲ ਇੱਥੇ ਡਿਲੀਵਰੀ ਬੁਆਏ ਦਾ ਕੰਮ ਕਰਦੇ ਸੀ, ਉਹ ਮੌਜੂਦ ਨੇ। ਇਹਨਾਂ ਦਾ ਅੱਜ ਫੋਨ ਮਿਲਿਆ ਹੈ। ਇਸ ਫੋਨ ਦੇ ਚੋਰੀ ਹੋਣ ਦੇ ਨਾਲ, ਗੁੰਮ ਹੋਣ ਦੇ ਨਾਲ ਇਹਨਾਂ ਦੀ ਨੌਕਰੀ ਵੀ ਚਲੇ ਗਈ ਸੀ, ਲੇਕਿਨ ਅੱਜ ਬਟਾਲਾ ਪੁਲਿਸ ਨੇ ਉਹ ਫੋਨ ਲੱਭ ਕੇ ਇਹਨਾਂ ਨੂੰ ਵਾਪਸ ਕੀਤਾ ਹੈ। ਕਹਿੰਦੇ ਨੇ ਕਾਫੀ ਖੁਸ਼ੀ ਮੈਨੂੰ ਮਿਲ ਰਹੀ ਹੈ, ਬਟਾਲਾ ਪੁਲਿਸ ਦੀ ਸ਼ਲਾਘਾ ਕਰ ਰਹੇ ਹਨ। ਗੱਲਬਾਤ ਕਰ ਰਹੇ ਨੇ। ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਇੰਦਰਜੀਤ ਸਿੰਘ ਹੈ।
ਇੰਦਰ ਜੀ, ਕੀ ਕੰਮ ਕਰਦੇ ਸੀ?
ਮੇਰਾ ਡਿਲੀਵਰੀ ਬੋਏ ਦਾ ਕੰਮ ਜੇ ਐਮਾਜ਼ੋਨ।
ਤੇ ਕਿਵੇਂ ਇਹ ਫੋਨ ਚੋਰੀ ਹੋ ਗਿਆ ਸੀ ਜਾਂ ਗੁੰਮ ਗਿਆ ਸੀ?
ਇਹ ਸਰ ਜਿਵੇਂ ਪਾਰਸਲ ਅਸੀਂ ਦੇਣ ਜਾਂਦੇ ਆ ਪਿੱਛੇ ਬੈਗ 'ਚ, ਤੇ ਉਹ ਡੱਬਾ ਬੰਨਿਆ ਸੀ, ਉਹ 'ਚੋਂ ਡਿੱਗ ਪਿਆ ਸੀ ਡਿਵਾਈਡਰ ਤੋਂ। ਡਿਵਾਈਡਰ ਤੋਂ ਜਿਵੇਂ ਮੋਟਰਸਾਈਕਲ ਲੰਘਿਆ ਤੇ ਫੋਨ ਡਿੱਗ ਗਿਆ, ਇਹ ਚੱਕਰ ਹੋਇਆ ਸੀ।
ਠੀਕ ਹੈ, ਤੇ ਕਿੰਨੀਆਂ ਕੁ ਮੁਸ਼ਕਲਾਂ ਫਿਰ ਸਹਿਣੀਆਂ ਪਈਆਂ ਜਦੋਂ ਫੋਨ ਡਿੱਗਿਆ?
ਬੜੀਆਂ ਸਰ ਮੁਸ਼ਕਿਲ, ਬੰਦੇ ਨੂੰ ਪਤਾ ਨਹੀਂ ਲੱਗਦਾ ਉਸ ਟਾਈਮ ਕੀ ਕਰੇ। ਕਿਸੇ ਨੇ ਦੱਸਿਆ ਵੀ ਸੀ ਕਿ ਉਹ ਬੰਦਾ ਚੁੱਕ ਕੇ ਲੈ ਗਿਆ ਸੀ। ਪਿੱਛੇ ਗਏ ਹਾਂ ਪਰ ਨਹੀਂ ਲੱਭਾ। ਫਿਰ ਵੀਡੀਓ ਵੀਡੀਓ ਖੁਲਾਈ, ਕੈਮਰੇ ਚੈੱਕ ਕੀਤੇ, ਪਰ ਫੋਟੋ ਕਲੀਅਰ ਨਹੀਂ ਆਈ। ਫਿਰ ਹਾਰ ਕੇ ਕੰਪਲੇਨ ਲਿਖਾਈ ਅਸੀਂ ਸਾਈਬਰ ਥਾਣੇ 'ਚ ਬਟਾਲੇ 'ਚ, ਤੇ ਫਿਰ ਕਿਤੇ ਉਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਫੋਨ ਲੱਭਤਾ ਸਾਡਾ। ਉਹ ਕਹਿੰਦੇ ਇੱਥੇ ਸਿਵਲ ਲਾਈਨ ਆ ਕੇ ਤੇ ਫੋਨ ਆਪਣਾ ਲੈ ਜਿਓ।
ਜਿਹਨੂੰ ਇਹ ਫੋਨ ਡਿਲੀਵਰ ਕਰਨਾ ਸੀ ਤੁਸੀਂ, ਉਹਦੇ ਵਾਸਤੇ ਫਿਰ ਵੀ ਮੁਸ਼ਕਲ ਹੋ ਗਈ, ਤੁਹਾਡੇ ਲਈ ਵੀ ਮੁਸ਼ਕਲ ਹੋ ਗਈ, ਪੈਸੇ ਦੇਣੇ ਪਏ ਤੁਹਾਨੂੰ, ਨੌਕਰੀ ਵੀ ਚਲੇ ਗਈ ਸੀ ਕਹਿੰਦੇ।
ਸਰ, ਉਸ ਟਾਈਮ 'ਤੇ ਉਹਨੂੰ ਮੈਂ ਕਿਹਾ ਕਿ ਸਰ ਥੋੜ੍ਹਾ ਬਹੁਤਾ ਕਰ ਲਓ ਲੈਸ, ਕਹਿੰਦਾ ਨਹੀਂ, ਪੂਰੇ ਪੈਸੇ ਲੈਣੇ ਆਪਾਂ, ਮੌਕੇ 'ਤੇ ਹੀ ਲੈਣੇ ਆ। ਮੌਕੇ 'ਤੇ ਪੈਸੇ ਉਹਨੇ ਲਏ, ਉਹਦਾ ਤੇ ਚਲੋ ਹੱਲ ਕਰਾਇਆ। ਫਿਰ ਸਾਨੂੰ ਹੀ ਕਿ ਅਸੀਂ ਜਿੱਥੋਂ ਪੈਸੇ ਫੜੇ ਆ ਤੇ ਫੋਨ ਨੂੰ ਦਿੱਤੇ ਆਪਾਂ।
ਕਿੰਨੇ ਪੈਸੇ ਦਿੱਤੇ ਫਿਰ?
ਤਰਤਾਲੀ ਹਜ਼ਾਰ ਰੁਪਇਆ ਸਰ ਦਿੱਤਾ ਮੌਕੇ 'ਤੇ ਫੜ ਫੁੜ ਕੇ।
ਤੁਹਾਨੂੰ ਤਰਤਾਲੀ ਹਜ਼ਾਰ ਭਰਨਾ ਵੀ ਪੈ ਗਿਆ ਤੇ ਨੌਕਰੀ ਵੀ ਚਲੇ ਗਈ।
ਨੌਕਰੀ ਵੀ ਗਈ ਸਰ।
ਤੇ ਅੱਜ ਇਹ ਫੋਨ ਮਿਲ ਗਿਆ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਸਰ ਖੁਸ਼ੀ ਹੋ ਰਹੀ ਆ, ਬਹੁਤ ਬਹੁਤ ਧੰਨਵਾਦ ਬਟਾਲਾ ਸਾਈਬਰ ਵਾਲਿਆਂ ਦਾ, ਪੁਲਿਸ ਵਾਲਿਆਂ ਦਾ ਕਿ ਸਾਡਾ ਫੋਨ ਸਾਨੂੰ ਮਿਲ ਗਿਆ। ਤੁਹਾਡੇ ਸਾਹਮਣੇ ਹੱਥ ਹੈ ਅੱਜ ਫੋਨ ਸਾਡੇ।
ਜੀ ਬਿਲਕੁਲ, ਇਸ ਵੀਰ ਦੀ ਇਹ ਖੁਸ਼ੀ ਚਿਹਰੇ ਦੀ ਦੱਸ ਰਹੀ ਹੈ ਕਿ ਕਿੰਨੀਆਂ ਮੁਸ਼ਕਲਾਂ ਉਸ ਵੇਲੇ ਇਹਨਾਂ ਨੂੰ ਸਹਿਣੀਆਂ ਪਈਆਂ ਜਦੋਂ ਇਹ ਫੋਨ ਗੁੰਮ ਹੋ ਗਿਆ ਸੀ, ਕਿਉਂਕਿ ਇਹ ਡਿਲੀਵਰੀ ਬੁਆਏ ਦਾ ਕੰਮ ਕਰਦੇ ਹਨ ਅਤੇ ਕਿਸੇ ਨੂੰ ਇਹ ਡਿਲੀਵਰੀ ਕਰਨਾ ਸੀ ਫੋਨ, ਲੇਕਿਨ ਉਸ ਤੋਂ ਪਹਿਲਾਂ ਹੀ ਫੋਨ ਗੁੰਮ ਹੋ ਗਿਆ। ਤਾਂ ਇਹਨਾਂ ਨੂੰ ਜਿਹਦਾ ਮਾਲਕ ਸੀ ਇਸ ਫੋਨ ਦਾ, ਉਹਨਾਂ ਨੂੰ ਤਰਤਾਲੀ ਹਜ਼ਾਰ ਰੁਪਈਆ ਐਨ ਮੌਕੇ ਤੇ ਦੇਣਾ ਪਿਆ। ਉਸ ਤੋਂ ਬਾਅਦ ਕੰਪਲੇਂਟ ਲਿਖਾਈ, ਪਰ ਅੱਜ ਇਹ ਫੋਨ ਵਾਪਸ ਮਿਲ ਗਿਆ। ਇਸ ਫੋਨ ਦੇ ਕਾਰਨ ਤਰਤਾਲੀ ਹਜ਼ਾਰ ਰੁਪਈਆ ਵੀ ਦੇਣਾ ਪਿਆ, ਨੌਕਰੀ ਵੀ ਚਲੇ ਗਈ ਸੀ, ਪਰ ਅੱਜ ਇਹਨਾਂ ਨੂੰ ਖੁਸ਼ੀ ਮਿਲ ਰਹੀ ਹੈ ਕਿਉਂਕਿ ਬਟਾਲਾ ਪੁਲਿਸ ਦੇ ਇਸ ਉਪਰਾਲੇ ਸਦਕਾ ਇਹਨਾਂ ਦਾ ਇਹ ਗਵਾਚਾ ਹੋਇਆ ਫੋਨ ਇਹਨਾਂ ਨੂੰ ਵਾਪਸ ਮਿਲ ਗਿਆ ਹੈ। ਤਸਵੀਰਾਂ ਤੁਹਾਨੂੰ ਮੈਂ ਅੰਦਰ ਦੀਆਂ ਵੀ ਦਿਖਾ ਦੇਣਾ ਚਾਹੁੰਦਾ ਹਾਂ ਜਿੱਥੇ ਇਹ ਪ੍ਰੋਗਰਾਮ ਕੀਤਾ ਗਿਆ, ਕਿਉਂਕਿ ਪਹਿਲਾਂ ਵੀ ਇੱਕ ਵਾਰ ਇਹ ਐਸਾ ਹੀ ਫੰਕਸ਼ਨ ਰੱਖ ਕੇ ਬਟਾਲਾ ਪੁਲਿਸ ਦੇ ਵੱਲੋਂ ਇੱਕ ਸੌ ਤੀਹ ਦੇ ਕਰੀਬ ਫੋਨ ਉਹਨਾਂ ਦੇ ਮਾਲਕਾਂ ਤੱਕ ਪਹੁੰਚਾਏ ਗਏ ਸੀ। ਤਾਂ ਅੱਜ ਵੀ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਉਪਰਾਲਾ ਕੀਤਾ ਗਿਆ ਪੁਲਿਸ ਲਾਈਨ ਵਿਖੇ, ਜਿੱਥੇ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਖੁਦ ਪਹੁੰਚੇ ਹੋਏ ਹਨ ਅਤੇ ਉਹਨਾਂ ਲੋਕਾਂ ਨੂੰ ਉਹਨਾਂ ਦੇ ਫੋਨ ਵਾਪਸ ਦੇ ਰਹੇ ਹਨ ਜਿਨ੍ਹਾਂ ਦੇ ਫੋਨ ਚੋਰੀ ਹੋ ਗਏ ਸੀ, ਗੁੰਮ ਹੋ ਗਏ ਸੀ ਜਾਂ ਫਿਰ ਕਿਸੇ ਦੇ ਵੱਲੋਂ ਲੁੱਟ ਲਏ ਗਏ ਸੀ। ਤਾਂ ਇੱਕ ਸੌ ਤੀਹ ਦੇ ਕਰੀਬ ਇਹ ਫੋਨ ਅੱਜ ਵਾਪਸ ਕੀਤੇ ਜਾ ਰਹੇ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡੀਐਸਪੀ ਰਜੇਸ਼ ਕੱਕੜ ਸਮੇਤ ਐਸਐਸਪੀ ਬਟਾਲਾ ਸੁਹੇਲ ਕਾਸ਼ਮ ਮੀਰ ਖੁਦ ਇੱਥੇ ਪਹੁੰਚੇ ਹੋਏ ਹਨ ਅਤੇ ਇਹ ਥੱਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਤੀਹ ਦੇ ਕਰੀਬ ਫੋਨ ਜੋ ਕਾਫੀ ਮਹਿੰਗੇ ਸਨ, ਲੱਖਾਂ ਦੇ ਇਹ ਫੋਨ ਸਨ, ਜਿਹੜੇ ਅੱਜ ਵਾਪਸ ਦੇ ਰਹੇ ਹਨ। ਤੇ ਇਹਨਾਂ ਫੋਨਾਂ ਦੇ ਵਿੱਚ ਜੇ ਗੱਲ ਕਰਾਂ ਤਾਂ ਕੁਝ ਫੋਨ ਐਸੇ ਹਨ ਜਿਹੜੇ ਪੱਤਰਕਾਰਾਂ ਦੇ ਫੋਨ ਸਨ, ਉਹਨਾਂ ਦੇ ਵੀ ਫੋਨ ਪੱਤਰਕਾਰਾਂ ਦੇ ਚੋਰੀ ਹੋ ਗਏ ਸੀ ਜਾਂ ਫਿਰ ਕਿਸੇ ਨੇ ਖੋਹ ਲਏ ਸੀ ਜਾਂ ਫਿਰ ਕਿਤੇ ਡਿੱਗ ਪਏ ਸੀ। ਉਹਨਾਂ ਪੱਤਰਕਾਰਾਂ ਨੂੰ ਵੀ ਫੋਨ ਜਿਹੜੇ ਨੇ ਅੱਜ ਵਾਪਸ ਕੀਤੇ ਜਾ ਰਹੇ ਨੇ ਇੱਕ ਸੌ ਤੀਹ ਦੇ ਕਰੀਬ, ਕਿਉਂਕਿ ਦੂਸਰੀ ਵਾਰ ਬਟਾਲਾ ਪੁਲਿਸ ਦੇ ਵੱਲੋਂ ਇਹ ਉਪਰਾਲਾ ਕਰਦਿਆਂ ਹੋਇਆਂ ਇੱਕ ਸੌ ਤੀਹ ਫੋਨ ਉਹਨਾਂ ਦੇ ਮਾਲਕਾਂ ਤੱਕ ਵਾਪਸ ਪਹੁੰਚਾਏ ਗਏ ਹਨ ਤੇ ਉਹਨਾਂ ਮਾਲਕਾਂ ਦੇ ਚਿਹਰੇ ਦੀ ਖੁਸ਼ੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਜਦੋਂ ਇਹਨਾਂ ਦੇ ਫੋਨ ਗਵਾਚੇ ਸੀ ਤਾਂ ਉਸ ਤੋਂ ਬਾਅਦ ਅੱਜ ਉਹਨਾਂ ਨੂੰ ਇਹ ਖੁਸ਼ੀ ਮਿਲੀ ਹੈ ਕਿਉਂਕਿ ਫੋਨ ਉਹਨਾਂ ਦਾ ਵਾਪਸ ਮਿਲਿਆ ਹੈ। ਗੱਲਬਾਤ ਲੋਕਾਂ ਨਾਲ ਵੀ ਚੱਲ ਕੇ ਕਰਦੇ ਹਾਂ। ਹੁਣੇ ਤੁਹਾਨੂੰ ਡਿਲੀਵਰੀ ਬੁਆਏ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਿਹਦਾ ਫੋਨ ਗਵਾਚ ਗਿਆ ਸੀ, ਜਿਸ ਨੂੰ ਤਰਤਾਲੀ ਹਜ਼ਾਰ ਰੁਪਇਆ ਐਨ ਮੌਕੇ ਤੇ ਭਰਨਾ ਪਿਆ ਸੀ, ਉਸ ਦੀ ਨੌਕਰੀ ਵੀ ਚਲੇ ਗਈ ਸੀ, ਪਰ ਅੱਜ ਉਹ ਫੋਨ ਉਹਨਾਂ ਨੂੰ ਵਾਪਸ ਮਿਲਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਲੋਕ ਇੱਥੇ ਪਹੁੰਚੇ ਹੋਏ ਹਨ ਜਿਨ੍ਹਾਂ ਦੇ ਫੋਨ ਜਿਨ੍ਹਾਂ ਨੂੰ ਵਾਪਸ ਮਿਲਦੇ ਨਜ਼ਰ ਆ ਰਹੇ ਨੇ। ਭਾਈ, ਤੁਹਾਡਾ ਵੀ ਫੋਨ ਮਿਲਿਆ ਤੁਹਾਨੂੰ? ਕਿੱਥੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਮ ਹੈ ਜੀ, ਮੈਂ ਬਟਾਲੇ ਦਾ ਰਹਿਣ ਵਾਲਾ ਜੀ।
ਤੇ ਮੇਰਾ ਫੋਨ ਹੀ ਇੱਕ ਚੱਲਦੇ ਚੱਲਦੇ ਇੱਦਾਂ ਕਿਤੇ ਡਿੱਗ ਗਿਆ ਜੀ, ਲੱਭਾ ਨਹੀਂ, ਤੇ ਮੈਂ ਇੱਦਾਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਰਿਪੋਰਟ ਲਿਖਵਾਈ ਕਿ ਮੇਰਾ ਫੋਨ ਇੱਦਾਂ ਗਵਾਚ ਗਿਆ ਜੀ। ਤੋ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਜੀ ਸਾਡਾ।
ਉਸ ਵੇਲੇ ਤਾਂ ਦੁੱਖ ਹੁੰਦਾ ਜਦੋਂ ਗਵਾਚਦਾ।
ਜੀ ਦੁੱਖ ਤਾਂ ਹੁੰਦਾ ਹੀ ਆ ਜੀ, ਜਦੋਂ ਚੀਜ਼ ਕੋਈ ਗਵਾਚੀ ਹੋਵੇ ਦੁੱਖ ਕਿਹਨੂੰ ਨਹੀਂ ਹੁੰਦਾ ਜੀ। ਸੋ ਦੁੱਖ ਸੀ, ਹੁਣ ਖੁਸ਼ੀ ਵੀ ਹੈ ਜੀ, ਖੁਸ਼ੀ ਦਾ ਮਾਹੌਲ ਹੈ, ਸੋ ਖੁਸ਼ੀ ਜ਼ਿਆਦਾ ਪ੍ਰਗਟਾਵਾ ਹੁੰਦਾ, ਦੁੱਖ ਦਾ ਪ੍ਰਗਟਾਵਾ ਨਹੀਂ ਨਾ ਹੁੰਦਾ।
ਕਹਿੰਦੇ ਆ ਨਾ ਪੁਲਿਸ ਵਾਲੇ ਕੋਈ ਕੰਮ ਨਹੀਂ ਕਰਦੇ, ਪਰ ਇਸ ਕੰਮ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਜੀ ਲੋਕਾਂ ਦਾ ਨਜ਼ਰੀਆ ਜੀ, ਕਹਿਣ ਨੂੰ ਕੋਈ ਵੀ ਕੁਛ ਕਹਿ ਸਕਦਾ, ਲੇਕਿਨ ਤੁਸੀਂ ਦੇਖ ਸਕਦੇ ਹੋ ਜੀ ਚਾਰੇ ਪਾਸੇ ਖੁਸ਼ੀ ਹੀ ਖੁਸ਼ੀ ਹੈ। ਹਰ ਬੰਦੇ ਨੂੰ ਉਹਦਾ ਮੋਬਾਇਲ ਉਹਦੇ ਉਹਦੇ ਹੱਥ ਦੇ ਵਿੱਚ ਪੰਜਾਬ ਪੁਲਿਸ ਦੇ ਰਹੀ ਹੈ ਜੀ। ਸੋ ਪੰਜਾਬ ਪੁਲਿਸ ਸਾਡੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ ਜੀ।
ਤੁਹਾਡਾ ਵੀ ਫੋਨ ਭਾਜੀ ਮਿਲ ਗਿਆ ਤੁਹਾਨੂੰ? ਕਿੱਥੋਂ ਆਏ ਸੀ, ਕੀ ਕਹਿਣਾ ਚਾਹੁੰਦੇ?
ਮੈਂ ਸਰ ਬਟਾਲੇ ਤੋਂ ਹੀ ਆਇਆ, ਲੋਕਲ ਹੀ ਹਾਂ, ਅਤੇ ਮੈਂ ਪੰਜਾਬ ਪੁਲਿਸ ਅਤੇ ਬਟਾਲਾ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ specially S S P sir Sohil Kazim Mir ji ਦਾ ਬਹੁਤ ਥੈਂਕਫੁਲ ਹਾਂ ਕਿ ਮੇਰਾ ਫੋਨ ਵਿਦਇਨ ਮੰਥ ਹੀ ਮੈਨੂੰ ਮਿਲ ਗਿਆ।
ਜੀ ਬਿਲਕੁਲ, ਇਹ ਉਹ ਲੋਕ ਨੇ ਜਿਨ੍ਹਾਂ ਦੇ ਫੋਨ ਉਹਨਾਂ ਨੂੰ ਵਾਪਸ ਮਿਲੇ ਹਨ ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਐਸਐਸਪੀ ਸਾਹਿਬ ਨਾਲ ਚੱਲ ਕੇ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਲੋਕਾਂ ਦੇ ਫੋਨ ਉਹਨਾਂ ਨੂੰ ਵਾਪਸ ਮਿਲੇ ਹਨ। ਗੱਲਬਾਤ ਕਰ ਲੈਂਦੇ ਹਾਂ। ਸਰ, ਅਹ, ਕੀ ਕਹਿਣਾ ਚਾਹੁੰਦੇ ਸਰ? ਅੱਜ ਦੂਸਰੀ ਵਾਰ ਬਟਾਲਾ ਪੁਲਿਸ ਦਾ ਉਪਰਾਲਾ, ਇੱਕ ਸੌ ਤੀਹ ਫੋਨ ਲੋਕਾਂ ਨੂੰ ਵਾਪਸ ਮਿਲੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂ ਦੇਖਿਆ ਜਾ ਕੇ ਇੱਕ ਡਿਲੀਵਰੀ ਬੁਆਏ ਸੀ, ਕਹਿੰਦਾ ਸੀ ਮੈਨੂੰ ਤਰਤਾਲੀ ਹਜ਼ਾਰ ਮੌਕੇ ਤੇ ਭਰਨਾ ਪੈ ਗਿਆ ਸੀ, ਮੇਰੀ ਨੌਕਰੀ ਵੀ ਚਲੇਗੀ, ਪਰ ਅੱਜ ਮੈਨੂੰ ਉਹ ਖੁਸ਼ੀ ਵਾਪਸ ਮਿਲ ਗਈ।
ਇਹ ਬੇਸਿਕਲੀ ਬਟਾਲਾ ਪੁਲਿਸ ਦਾ ਜਿਹੜਾ ਸਾਡਾ ਇਹ ਉਪਰਾਲਾ ਹੈਗਾ, ਉਹਦੇ 'ਚ ਸੈਕੰਡ ਸਟੇਜ ਦੇ ਵਿੱਚ ਅਸੀਂ ਅੱਜ ਇਹ ਮੋਬਾਈਲ ਫੋਨਸ ਡਿਸਟਰੀਬਿਊਟ ਕਰ ਰਹੇ ਨੇ। ਤਾਂ ਪਿਛਲੇ ਮਹੀਨੇ ਦੇ ਵਿੱਚ ਕਰੀਬਨ ਵੀਹ ਲੱਖ ਦੇ ਇੱਕ ਸੌ ਵੀਹ ਫੋਨ ਅਸੀਂ ਲੋਕਾਂ ਨੂੰ ਡਿਸਟਰੀਬਿਊਟ ਕਰ ਲਏ ਸੀਗੇ। ਉਸ ਤੋਂ ਬਾਅਦ ਲੋਕਾਂ ਨੂੰ ਅਵੇਅਰਨੈਸ ਵੀ ਆ ਗਈ, ਕਾਫੀ ਸਾਰੇ ਲੋਕਾਂ ਨੇ ਅਪਰੋਚ ਕਰ ਲਿਆ ਐਂਡ ਅਗੇਨ ਇੱਕ ਮਹੀਨੇ ਦੇ ਵਿੱਚ ਹੁਣ ਅਸੀਂ ਇੱਕ ਸੌ ਤੀਹ ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ। ਤਾਂ ਇਹਦੇ ਵਿੱਚ ਲੋਕਾਂ ਦੇ ਇਮੋਸ਼ਨਸ ਜੁੜਦੇ ਹੈ ਮੋਬਾਈਲ ਫੋਨ ਦੇ ਨਾਲ। ਤਾਂ ਉਹ 'ਚ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਜਿਹੜੇ ਇੱਕ ਸੌ ਤੀਹ ਮੋਬਾਈਲ ਫੋਨਸ ਰਿਕਵਰ ਕਰ ਲਏ। ਇਹਨਾਂ ਦੀ ਕੀਮਤ ਮਾਰਕੀਟ ਦੇ ਵਿੱਚ ਕਰੀਬਨ ਬਾਈ ਲੱਖ ਰੁਪਏ ਦੀ ਹੈਗੀ। ਤਾਂ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਕੋਲੋਂ ਮਤਲਬ ਇਹਨਾਂ ਦੀ ਸਟੋਰੀਜ਼ ਵੀ ਸੁਣ ਰਹੇ ਸੀਗੇ, ਤਾਂ ਇੱਕ ਅਸੀਂ ਬ੍ਰਾਂਡ ਨਿਊ ਜਿਹੜਾ ਆਈਫੋਨ ਹੈ ਉਹ ਰਿਕਵਰ ਕਰ ਲਿਆ ਸੀਗਾ। ਤੋਂ ਬੇਸਿਕਲੀ ਇੱਕ ਡਿਲੀਵਰੀ ਬॉय ਉਹ ਡਿਲੀਵਰੀ ਕਰਨ ਜਾ ਰਿਹਾ ਸੀਗਾ, ਉਹਦੇ ਬੈਗ 'ਚੋਂ ਡਿੱਗ ਗਿਆ ਸੀਗਾ, ਤਾਂ ਉਹਦਾ ਫੋਨ ਮਿਸਪਲੇਸ ਹੋਇਆ, ਉਸ ਕਰਕੇ ਉਹਨੂੰ ਨੌਕਰੀ ਤੋਂ ਕੱਢਿਆ ਗਿਆ, ਵਿਚ ਵਾਸ ਵੈਰੀ ਸੌਰੀ। ਤਾਂ ਬਟ ਹੁਣ ਫਿਰ ਅਸੀਂ ਜਿਹੜਾ ਫੋਨ ਰਿਕਵਰ ਕਰਕੇ ਅੱਜ ਉਹਨੂੰ ਅਸੀਂ ਵਾਪਸ ਕਰਤਾ। ਤਾਂ I hope ਕਿ ਉਹਦੀ ਜਿਹੜੀ ਨੌਕਰੀ ਹੈ ਹੁਣ ਉਹਨੂੰ ਵਾਪਸ ਮਿਲ ਜੂਗੀ। ਨਾਲ ਦੇ ਨਾਲ ਇਸੇ ਤਰ੍ਹਾਂ ਇੱਕ ਲੇਡੀ ਦਾ ਪਰਸ ਵੀ ਉਹ ਡਿੱਗ ਗਿਆ ਸੀਗਾ, ਤਾਂ ਉਹ ਕਾਗਜ਼ਾਤ ਜਿਹੜੇ ਹੈਗੇ ਨੇ, ਪੈਸੇ, ਮੋਬਾਈਲ ਫੋਨ, ਸਾਰਾ ਕੁਝ ਹੀ ਅਸੀਂ ਅੱਜ ਇਹਨਾਂ ਨੂੰ ਵਾਪਸ ਕਰ ਦਿੱਤਾ।
ਪੱਤਰਕਾਰਾਂ ਦੇ ਵੀ ਫੋਨ ਜਿਹੜੇ ਗੁੰਮ ਹੋਏ ਸੀ, ਅੱਜ ਪੱਤਰਕਾਰਾਂ ਨੂੰ ਵੀ ਫੋਨ ਵਾਪਸ ਮਿਲੇ ਆ ਜੀ।
ਬੜੀ ਖੁਸ਼ੀ ਹੈ। ਤਾਂ ਮਤਲਬ ਜਿਹੜਾ ਜਿਹੜਾ ਵੀ ਸਾਡੇ ਕੋਲ ਆ ਜਾਂਦਾ ਹੈ, ਤਾਂ ਸਾਡੀ ਇਹੀ ਕੋਸ਼ਿਸ਼ ਹੁੰਦੀ ਕਿ ਭਰਪੂਰ ਹੈਲਪ ਆਪਾਂ ਕਰ ਦਈਏ। ਤਾਂ ਸਾਡੀ ਟੈਕਨੀਕਲ ਟੀਮ ਇਸ ਮੁਹਿੰਮ ਦੇ ਵਿੱਚ ਬੜਾ ਚੰਗਾ ਕੰਮ ਕਰ ਰਹੀ ਹੈ।
ਟੀਮ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਸਰ ਇਹਨਾਂ ਫੋਨਾਂ ਨੂੰ ਲੱਭਣ ਦੇ ਲਈ, ਕਿਉਂਕਿ ਅਲੱਗ-ਅਲੱਗ ਜਗ੍ਹਾ ਤੋਂ ਟਰੇਸ ਕੀਤੇ ਗਏ ਹੋਣਗੇ, ਅਲੱਗ-ਅਲੱਗ ਜਗ੍ਹਾ ਤੋਂ ਇਕੱਠੇ ਕਰਨੇ ਪਏ ਹੋਣਗੇ, ਕਿੰਨੀ ਕੁ ਮਿਹਨਤ ਟੀਮ ਦੀ ਲੱਗੀ ਤੇ ਟੀਮ 'ਚ ਕੌਣ-ਕੌਣ ਸ਼ਾਮਿਲ ਸੀ?
ਬੜਾ ਐਫਰਟ ਲੱਗਦਾ ਇਹਦੇ ਵਿੱਚ, ਕੰਟੀਨਿਊਸਲੀ ਕਾਲਿੰਗ ਹੁੰਦੀ ਹੈ ਐਂਡ ਮੋਬਾਈਲ ਫੋਨ ਜਦੋਂ ਸਾਨੂੰ ਮਤਲਬ ਪਤਾ ਚੱਲਦਾ ਹੈ ਟੈਕਨੀਕਲੀ, ਤਾਂ ਕਾਫੀ ਸਾਰੇ ਤਾਂ ਡਿਸਟ੍ਰਿਕਟ ਤੋਂ ਬਾਹਰ ਹੁੰਦੇ ਹੈ, ਕੁਛ ਤਾਂ ਸੂਬੇ ਤੋਂ ਵੀ ਬਾਹਰ ਹੁੰਦੇ ਹੈ, ਤਾਂ ਉਹਦਾ ਰੈਗੂਲਰ ਫੋਲੋ ਅਪ ਕਰਨਾ, ਸਾਰਾ ਕੁਝ ਹੀ ਕਰਨਾ, ਤਾਂ ਮਤਲਬ ਮਿਹਨਤ ਤਾਂ ਲੱਗਦੀ ਹੈ, ਪਰ ਇਹ ਜਿਹੜਾ ਉਪਰਾਲਾ ਬੜਾ ਨੇਕ ਹੈ, ਤਾਂ ਅਸੀਂ ਅ, ਕ- ਕਰਦੇ ਰਹਾਂਗੇ।
ਸਰ, ਜਿਨ੍ਹਾਂ ਜਿਨ੍ਹਾਂ ਦੇ ਗੁੰਮ ਹੋਏ ਸੀ ਉਹਨਾਂ ਨੂੰ ਤਾਂ ਫੋਨ ਮਿਲ ਗਏ, ਪਰ ਜਿਨ੍ਹਾਂ ਕੋਲੋਂ ਰਿਕਵਰ ਕੀਤੇ ਗਏ ਜਾਂ ਜਿਨ੍ਹਾਂ ਕੋਲੋਂ ਇਹ ਪਾਏ ਗਏ ਫੋਨ, ਉਹਨਾਂ ਦੇ ਵਿਰੁੱਧ ਕਿੱਦਾਂ ਦੀ ਕਾਰਵਾਈ ਫਿਰ ਪੁਲਿਸ ਵੱਲੋਂ ਕੀਤੀ?
ਇਹਦੇ ਵਿੱਚ ਦੋ ਤਿੰਨ ਅ, ਮਤਲਬ ਚੀਜ਼ਾਂ ਹੈਗੀਆਂ। ਇੱਕ ਤਾਂ ਜਿਹੜੇ ਮੋਸਟਲੀ ਇਹਦੇ ਵਿੱਚ ਜਿਹੜੇ ਫੋਨ ਅਸੀਂ ਰਿਕਵਰ ਕਰ ਲਈਏ, ਤਾਂ ਇਹ ਜਾਂ ਤਾਂ ਮਿਸਪਲੇਸ ਉਹਨਾਂ ਦੇ ਹੋਏ ਸੀਗੇ ਜਾਂ ਡਿੱਗ ਗਏ। ਜਿਸ ਤਰ੍ਹਾਂ ਮੈਂ ਡਿਲੀਵਰੀ ਬੋਏ ਦਾ ਕਹਿ ਰਿਹਾ ਸੀਗਾ ਕਿ ਉਹਦਾ ਮੋਬਾਈਲ ਫੋਨ ਡਿੱਗ ਗਿਆ ਸੀਗਾ, ਤਾਂ ਉਹਦੇ ਵਿੱਚ ਅਸੀਂ ਮਿਸਪਲੇਸ ਮੋਬਾਈਲ ਉਹਨਾਂ ਨੂੰ ਵਾਪਸ ਕਰਦੇ ਆ। ਪਰ ਅਸੀਂ ਉਹ ਵੀ ਟਰੇਸ ਕਰਦੇ ਜ- ਜਿਹਦੇ ਵਿੱਚ ਕੋਈ ਚੋਰੀ ਜਾਂ ਸਨੈਚਿੰਗ ਇਸ ਤਰ੍ਹਾਂ ਦਾ ਹੁੰਦਾ ਹੈ, ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਉਹ ਕਰਦੇ ਆ।
ਸਰ, ਅੱਗੇ ਕਿਸ ਤਰ੍ਹਾਂ ਦਾ ਉਪਰਾਲਾ ਰਹੇਗਾ ਤੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹੋ? ਕਈ ਵਾਰ ਲੋਕ ਗੁਰੇਜ਼ ਕਰ ਲੈ ਕਰ ਜਾਂਦੇ ਆ, ਫੋਨ ਉਹਨਾਂ ਦਾ ਗੁੰਮ ਹੋ ਜਾਏ, ਚੋਰੀ ਹੋ ਜਾਏ, ਕੰਪਲੇਂਟ ਨਹੀਂ ਲਿਖਾਉਂਦੇ ਉਹ।
ਨਹੀਂ, ਇਹ ਉਪਰਾਲਾ ਸਾਡਾ ਚੱਲੂਗਾ। ਇਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ ਕਰ ਲਿਆ, ਇਸ ਮਹੀਨੇ ਵੀ ਹੁਣ ਅ, ਅੱਜ ਦੇ ਦਿਨ ਕਰ ਲਿਆ, ਅੱਗੇ ਵੀ ਕਰਾਂਗੇ। ਤਾਂ ਸਾਡੀ ਟੀਮ ਇਹਦੇ 'ਚ ਲੱਗੀ ਹੈ ਐਂਡ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਵੀ ਅ, ਚਾਹੁੰਦਾ ਕਿ ਜੇ ਕਿਤੇ ਤੁਹਾਡਾ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ, ਗੁੰਮ ਜਾਂਦਾ ਹੈ ਜਾਂ ਸਨੈਚਿੰਗ, ਚੋਰੀ ਜੋ ਵੀ ਹੁੰਦਾ ਹੈ, ਤਾਂ ਬਟਾਲੇ ਦੇ ਵਿੱਚ ਜਿਹੜਾ ਸਾ- ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਉੱਥੇ ਰਾਬਤਾ ਅ, ਕਾਇਮ ਕਰ ਲਓ, ਤਾਂ ਉਹਨੂੰ ਆਪਾਂ ਲੱਭ ਕੇ ਤੁਹਾਨੂੰ ਵਾਪਸ ਕਰ ਦੇਵਾਂਗੇ।
ਇਹ ਸਨ ਸਾਡੇ ਨਾਲ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ, ਜਿਨ੍ਹਾਂ ਦੀ ਟੀਮ ਦੇ ਵੱਲੋਂ ਇਹ ਸਾਰੇ ਫੋਨ ਰਿਕਵਰ ਕੀਤੇ ਗਏ ਨੇ। ਤਾਂ ਲੱਖਾਂ ਦੀ ਕੀਮਤ ਦੇ ਵਿੱਚ ਇਹ ਫੋਨ ਹਨ ਜਿਹੜੇ ਰਿਕਵਰ ਕੀਤੇ ਗਏ ਨੇ। ਤੇ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਐਸਐਸਪੀ ਬਟਾਲਾ ਦਾ ਕਹਿਣਾ ਸੀ ਕਿ ਇਸ ਤਰੀਕੇ ਦੇ ਉਪਰਾਲੇ ਲਗਾਤਾਰ ਪੁਲਿਸ ਵੱਲੋਂ ਜਾਰੀ ਰਹਿਣਗੇ ਅਤੇ ਨਾਲ ਦੀ ਨਾਲ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਨ੍ਹਾਂ ਦੇ ਫੋਨ ਗੁੰਮ ਹੁੰਦੇ ਨੇ ਜਾਂ ਚੋਰੀ ਹੋ ਜਾਂਦੇ ਨੇ ਜਾਂ ਫਿਰ ਕਿਤੇ ਡਿੱਗ ਜਾਂਦੇ ਨੇ, ਉਹ ਕੰਪਲੇਂਟ ਸਾਈਬਰ ਕ੍ਰਾਈਮ ਦੇ ਵਿੱਚ ਜ਼ਰੂਰ ਲਿਖਾਉਣ ਤਾਂ ਕਿ ਉਹਨਾਂ ਦੇ ਫੋਨ ਰਿਕਵਰ ਕਰਕੇ ਉਹਨਾਂ ਨੂੰ ਵਾਪਸ ਦਿੱਤੇ ਜਾ ਸਕਣ। ਸਾਡੇ ਨਾਲ ਇੱਥੇ ਪ੍ਰੈਸ ਰਿਪੋਰਟਰ ਮੌਜੂਦ ਨੇ ਜਿਨ੍ਹਾਂ ਦਾ ਫੋਨ ਇਹਨਾਂ ਨੂੰ ਅੱਜ ਮਿਲਿਆ ਹੈ। ਅ, ਜੰਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਪ੍ਰੈਸ ਰਿਪੋਰਟਰੀ ਕਰਦੇ ਹੋ, ਤੁਹਾਡਾ ਫੋਨ ਗੁੰਮ ਹੋ ਗਿਆ, ਅੱਜ ਪੁਲਿਸ ਨੇ ਤੁਹਾਨੂੰ ਉਹ ਵੀ ਫੋਨ ਵਾਪਸ ਦਿੱਤਾ ਹੈ।
ਸਰ, ਪਹਿਲਾਂ ਤਾਂ ਬਟਾਲਾ ਸ਼ਹਿਰ ਦੇ ਵਿੱਚ ਤੇ ਸਭ ਤੋਂ ਪਹਿਲਾਂ ਫਸਟ ਟਾਈਮ ਹੋਇਆ ਵਾ ਕਿ ਸਹੀ ਆਪਣੇ ਐਸ ਐਸ ਪੀ ਸਾਹਿਬ ਜਦੋਂ ਅੱਜ ਜਦੋਂ ਦੇ ਆਪਣੇ ਜੁਆਇਨਿੰਗ ਕੀਤੀ ਆ ਤੇ ਬੜਾ ਕਾਫੀ ਸੁਧਾਰ ਹੋਇਆ ਬਟਾਲੇ ਸ਼ਹਿਰ ਦੇ ਵਿੱਚ, ਤੇ ਕਿ ਹਰ ਇੱਕ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ ਇਹਨਾਂ ਵੱਲੋਂ, ਕਿ ਪਹਿਲੀ ਵਾਰੀ ਇਹ ਹੋਇਆ ਵਾ ਕਿ ਗਵਾਚੇ ਹੋਏ ਮੋਬਾਇਲ ਵੀ, ਲੋਸਟ ਹੋਏ ਮੋਬਾਇਲ ਵੀ ਜਿਹੜੇ ਲੋਕਾਂ ਨੂੰ ਰਿਕਵਰ ਕਰਕੇ ਦਿੱਤੇ ਜਾ ਰਹੇ ਆ।
ਉਮੀਦ ਸੀ ਫੋਨ ਮਿਲਣ ਦੀ?
ਮਾਸਾ ਉਮੀਦ ਨਹੀਂ, ਮੈਨੂੰ ਆਪ ਖੁਦ ਨੂੰ ਉਮੀਦ ਨਹੀਂ ਸੀ। ਖੁਦ ਅਸੀਂ ਇੱਕ ਆਪਣੇ ਫੀਲਡ ਵਿੱਚ ਰਹਿੰਦੇ ਹਾਂ, ਖੁਦ ਨੂੰ ਉਮੀਦ ਨਹੀਂ ਕਿ ਇਹ ਵਾਕਈ ਮਿਲੇਗਾ ਮੋਬਾਇਲ, ਪਰ ਅੱਜ ਮੋਬਾਇਲ ਜਿਹੜਾ ਰਿਕਵਰ ਕੀਤਾ ਗਿਆ ਇਹਨਾਂ ਵੱਲੋਂ ਜਾਂ ਦਿੱਤਾ ਗਿਆ, ਬੜੀ ਮਨ ਨੂੰ ਖੁਸ਼ੀ ਹੋਈ ਆ ਕਿ ਫਸਟ ਟਾਈਮ ਇੱਦਾਂ ਹੋਇਆ।
ਸਾਡੇ ਨਾਲ ਹੋਰ ਵੀ ਇੱਥੇ ਪੱਤਰਕਾਰ ਮੌਜੂਦ ਨੇ ਜਿਨ੍ਹਾਂ ਦੇ ਫੋਨ ਗੁੰਮ ਹੋਏ ਜਾਂ ਚੋਰੀ ਹੋਏ ਵਾਪਸ ਮਿਲੇ ਨੇ, ਉਹਨਾਂ ਨਾਲ ਵੀ ਚੱਲ ਕੇ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ ਉਹ। ਦਾ ਵੀ ਫੋਨ ਤੁਹਾਨੂੰ ਵਾਪਸ ਮਿਲਿਆ, ਕੀ ਕਹਿਣਾ ਚਾਹੁੰਦੇ ਹੋ? ਗੁੰਮ ਹੋ ਗਿਆ ਸੀ, ਮੈਂ ਵੀ ਉਸ ਵੇਲੇ ਤੁਹਾਡੇ ਨਾਲ ਸੀ ਜਦੋਂ ਤੁਹਾਡਾ ਫੋਨ ਇੱਕ ਜਗ੍ਹਾ ਤੋਂ ਕਿਸੇ ਨੇ ਚੁੱਕ ਲਿਆ, ਉਸੇ ਵੇਲੇ ਸਵਿਚ ਆਫ ਕਰਤਾ, ਉਸ ਵੇਲੇ ਤਾਂ ਬੜਾ ਮਨ ਖਰਾਬ ਹੋਇਆ ਸੀ ਤੁਹਾਡਾ ਵੀ ਤੇ ਮੇਰਾ ਵੀ, ਪਰ ਅੱਜ ਫੋਨ ਵਾਪਸ ਮਿਲਿਆ।
ਵੇਖੋ ਭੋਪਾਲ ਜੀ, ਮੈਂ ਖੁਦ ਇੱਕ ਪੱਤਰਕਾਰ ਹਾਂ। ਪੱਤਰਕਾਰ ਦਾ ਨਜ਼ਰੀਆ ਹੁੰਦਾ ਕਿ ਸਮਾਜ 'ਚ ਹਰ ਕੁਰੀਤੀ ਨੂੰ ਪੋਜ਼ੀਟਿਵ ਤੇ ਨੈਗੇਟਿਵ ਵਿਖਾਉਣਾ, ਪਰ ਅੱਜ ਜੋ ਬਟਾਲਾ ਪੁਲਿਸ ਨੇ ਕੰਮ ਕੀਤਾ, ਪਿਛਲੀ ਇੱਕੀ ਨਵੰਬਰ ਨੂੰ ਮੇਰਾ ਫੋਨ ਜਿਹੜਾ ਕੋਟਲੀ ਸੂਰਤਮੱਲੀ ਧਿਆਨਪੁਰ ਲਾਗੇ ਕਿਸੇ ਨੇ ਚੁੱਕ ਲਿਆ ਸੀ, ਦੁਕਾਨ ਤੋਂ ਖਾਣਾ ਖਾ ਰਹੇ ਸੀ ਦੁਪਹਿਰ ਦਾ, ਔਰ ਉਹ ਚੁੱਕ ਲਿਆ ਕਿਸੇ ਨੇ, ਸਵਿਚ ਆਫ ਕਰਤਾ। ਬਾਈ ਨੂੰ ਮੈਂ ਕੰਪਲੇਂਟ ਲਿਖਾਈ ਆ ਔਰ ਗਿਆਰਾਂ ਦਸੰਬਰ ਨੂੰ ਮੈਨੂੰ ਸ਼ਾਮ ਨੂੰ ਕਾਲ ਆ ਗਈ ਆ ਕਿ ਤੁਹਾਡਾ ਫੋਨ ਟਰੇਸ ਹੋ ਗਿਆ, ਯਾਨੀ ਕਿ ਪੰਦਰਾਂ ਤੋਂ ਸੋਲਾਂ ਦਿਨ ਦੇ ਵਿੱਚ ਹੀ ਬਟਾਲਾ ਪੁਲਿਸ ਨੇ ਇਹ ਫੋਨ ਜਿਹੜਾ ਟਰੇਸ ਕੀਤਾ ਹੈ। ਪਹਿਲਾਂ ਵੀ ਐਸਐਸਪੀ ਰਹੇ ਨੇ, ਸਾਰੇ ਵਧੀਆ ਕੰਮ ਕਰਦੇ ਰਹੇ ਨੇ, ਪਰ ਜਦੋਂ ਦੇ ਸੁਹੇਲ ਮੀਰ ਆਈਪੀਐਸ ਆਏ ਨੇ, ਇਹਨਾਂ ਵਧੀਆ ਉਪਰਾਲੇ ਸ਼ੁਰੂ ਕੀਤੇ ਨੇ। ਬਟਾਲਾ ਪੁਲਿਸ ਸਾਈਬਰ ਕ੍ਰਾਈਮ ਵਧੀਆ ਕੰਮ ਕਰ ਰਹੀ ਹੈ। ਪਰ ਮੈਂ ਇੱਕ ਬੇਨਤੀ ਕਰਨੀ, ਮੈਂ ਵੀ ਚਾਹੁੰਦਾ ਸੀ ਵਿੱਚ ਜੀ ਕਿ ਕੰਪਲੇਂਟ ਨਾ ਲਿਖਾਵਾਂ, ਕਿਉਂਕਿ ਫੋਨ ਮੇਰਾ ਕਾਫੀ ਦੇਰ ਦਾ ਪੁਰਾਣਾ ਸੀ। ਮੈਂ ਸੋਚਿਆ ਕੋਈ ਗੱਲ ਨਹੀਂ, ਨਵਾਂ ਲੈਣਾ ਨਵੇਂ ਸਾਲ ਤੇ। ਪਰ ਮੈਂ ਜ਼ਰੂਰ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਜਦੋਂ ਤੁਹਾਡਾ ਫੋਨ ਗੁੰਮ ਹੁੰਦਾ, ਸਭ ਤੋਂ ਪਹਿਲਾਂ ਕੰਪਲੇਂਟ ਜ਼ਰੂਰ ਕਰਾਓ ਤਾਂ ਕਿ ਪੁਲਿਸ ਉਸ ਨੂੰ ਟਰੇਸ ਕਰੇ। ਬਟਾਲਾ ਪੁਲਿਸ ਦਾ ਵਧੀਆ ਉਪਰਾਲਾ ਹੈ। ਐਸਐਸਪੀ ਬਟਾਲਾ, ਸਮੁੱਚੀ ਬਟਾਲਾ ਪੁਲਿਸ ਦਾ ਮੈਂ ਧੰਨਵਾਦ ਕਰਦਾ।
ਉਮੀਦ ਸੀ ਫੋਨ ਵੀ ਵਾਪਸ ਮਿਲਣ ਦੀ?
ਬਿਲਕੁਲ ਉਮੀਦ ਨਹੀਂ ਸੀ। ਮੈਂ ਤਾਂ ਇਹ ਵੀ ਕਿਹਾ ਸੀ ਮੈਂ ਕੰਪਲੇਂਟ ਲਿਖਾਣੀ ਨਹੀਂ, ਤੋਂ ਮੈਨੂੰ ਕਿਸੇ ਨੇ ਕਿਹਾ ਨਹੀਂ, ਕੰਪਲੇਂਟ ਲਿਖਾਣੀ ਚਾਹੀਦੀ ਹੈ। ਮੈਂ ਕਿਹਾ ਚਲੋ ਕੋਈ ਨਹੀਂ, ਪੁਰਾਣਾ ਫੋਨ ਆ ਤੇ ਨਵੇਂ ਸਾਲ 'ਚ ਨਵਾਂ ਲੈ ਲਾਂਗੇ। ਪਰ ਫਿਰ ਵੀ ਮੇਰਾ ਕੋਲ ਦਸ ਬਾਰਾਂ ਹਜ਼ਾਰ ਦਾ ਖਰਚਾ ਬਟਾਲਾ ਪੁਲਿਸ ਨੇ ਬਚਾ ਦਿੱਤਾ, ਕਿਉਂਕਿ ਫਿਰ ਮੈਨੂੰ ਫੋਨ ਵਾਪਸ ਆ ਗਿਆ। ਇਹ ਪਿਛਲੇ ਵੀਰਵਾਰ ਗਵਾਚਾ ਸੀ ਪਿਛਲੇ ਮਹੀਨੇ ਦੀ, ਤੇ ਇਹ ਵੀਰਵਾਰ ਆਉਣਾ, ਮਹੀਨਾ ਆਉਣ ਤੋਂ ਪਹਿਲਾਂ ਹੀ ਮੇਰੇ ਕੋਲ ਫੋਨ ਹੱਥ 'ਚ ਆ ਗਿਆ, ਯਾਨੀ ਕਿ ਸੋਲਾਂ ਦਿਨ ਤੋਂ ਬਾਅਦ ਟਰੇਸ ਹੋ ਗਿਆ ਸੀ।
ਜੀ ਬਿਲਕੁਲ, ਇੱਕ ਸੌ ਤੀਹ ਲੋਕਾਂ ਨੂੰ ਜਿਹੜੇ ਫੋਨ ਵਾਪਸ ਹੋਏ ਨੇ, ਉਹਨਾਂ ਦੇ ਵਿੱਚ ਪੱਤਰਕਾਰ ਵੀ ਮੌਜੂਦ ਨੇ ਜਿਨ੍ਹਾਂ ਦੇ ਫੋਨ ਗੁੰਮ ਹੋਏ ਸੀ। ਉਸ ਟੀਮ ਦੇ ਆਗੂ, ਉਸ ਟੀਮ ਦੇ ਲੀਡਰ ਡੀਐਸਪੀ ਰਜੇਸ਼ ਕੱਕੜ ਸਾਡੇ ਨਾਲ ਮੌਜੂਦ ਨੇ। ਰਜੇਸ਼ ਕੱਕੜ ਜੀ, ਦੂਸਰੀ ਵਾਰ ਫਿਰ ਉਹ ਫੋਨ, ਉਨੇ ਹੀ ਫੋਨ ਇਕੱਠੇ ਕਰਕੇ ਵਾਪਸ ਕਰਨੇ, ਲੋਕਾਂ ਦੀ ਖੁਸ਼ੀ ਚਿਹਰੇ ਦੀ ਮੈਂ ਦੇਖੀ ਹੈ, ਖਾਸ ਕਰਕੇ ਉਸ ਡਿਲੀਵਰੀ ਬੁਆਏ ਦੀ ਤੇ ਇਹਨਾਂ ਪੱਤਰਕਾਰਾਂ ਦੀ।
ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ। ਦੂ- ਦੂਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਮਿਹਨਤ ਦੀ, ਜਦੋਂ ਅਸੀਂ ਕਿਸੇ ਦਾ ਮ, ਚਿਹਰੇ ਤੇ ਖੁਸ਼ੀ ਦੇਖਦੇ ਨਾ, ਸਾਨੂੰ ਆਪਣੀ ਮਿਹਨਤ ਭੁੱਲ ਜਾਂਦੀ ਹੈ। ਉਹ ਸਾਡੀ ਮਿਹਨਤ ਖਤਮ ਉੱਥੇ ਸਾਡੀ ਸਟਾਪ ਹੋ ਜਾਂਦੀ ਹੈ। ਮੈਂ ਸਾਨੂੰ ਮਹਿਸੂਸ ਹੁੰਦਾ ਕਿ ਲੈ ਵੀ ਅਸੀਂ ਸਾਡੀ ਮਿਹਨਤ ਸਫਲ ਹੋ ਗਈ ਆ। ਤੇ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡਾ ਦੂਜਾ ਚਾਂਸ ਹੈ, ਦੂਜਾ ਸਾਡੀ ਐਫਰਟ ਹੈ। ਪਹਿਲੇ ਐਫਰਟ 'ਤੇ ਅਸੀਂ ਇੱਕ ਸੌ ਵੀਹ ਫੋਨ ਰਿਕਵਰ ਕੀਤੇ ਸੀ, ਮਤਲਬ ਬਰਾਮਦ ਕੀਤੇ ਸੀ, ਜਿਹਦੇ ਵਿੱਚ ਜਿਹਦੀ ਕੀਮਤ ਦੱਸਿਆ ਤਾਂ ਮੈਂ ਬਹੁਤ ਦੱਸਿਆ ਵੀਹ ਲੱਖ ਰੁਪਏ ਸੀ। ਹੁਣ ਇਸ ਵਾਰੀ ਇੱਕ ਸੌ ਤੀਹ ਕੀਤੇ ਆ ਤੇ ਉਹਦੀ ਜਿਹੜੀ ਮਾਰਕੀਟ ਪ੍ਰਾਈਸ ਜਿਹੜੀ ਆ ਉਹ ਇੱਕ ਸੌ ਬਾਈ ਲੱਖ ਰੁਪਏ ਦੀ ਹੈ। ਇਹ ਜਿਹੜੀ ਸਾਡਾ ਸਾਈਬਰ ਸਟੇ ਪੁਲਿਸ ਸਟੇਸ਼ਨ ਹੈਗਾ, ਉਹਦੀ ਸਾਰੀ ਟੀਮ ਦੀ ਮਿਹਨਤ ਹੈ, ਜਿਹਦੇ ਵਿੱਚ ਸਾਡੇ ਇੰਸਪੈਕਟਰ ਸੁਰਿੰਦਰ ਸਿੰਘ ਐਸਐਚਓ ਦਾ ਕੰਮ ਕਰ ਰਹੇ ਨੇ, ਨਾਲ ਜਤਿੰਦਰ ਸਿੰਘ ਜਿਹੜੇ ਸਾਡੇ ਨਾਲ ਉਹਨਾਂ ਨੂੰ ਅਸਿਸਟ ਕਰਦੇ ਨੇ, ਸਾਰਾ ਟੈਕਨੀਕਲੀ ਉਹ ਵੇਖਦੇ ਨੇ। ਇਹ ਸਾਰਾ ਉਹਨਾਂ ਦੀ ਮਿਹਨਤ ਹੈ। ਇਹਦੇ ਜਿਹੜੀ ਜਦੋਂ ਕਿਸੇ ਦਾ ਫੋਨ ਦੀ ਜਿਹੜੀ ਹੁਣ ਗੱਲ ਕਰ ਰਹੇ ਸੀ, ਉਹ ਗੱਲ ਦੂਜੀ ਗੱਲ ਕੀਮਤ ਦੀ ਗੱਲ ਨਹੀਂ ਹੈ, ਕੀਮਤ ਦੀ ਗੱਲ ਨਹੀਂ ਹੈ। ਜਿਵੇਂ ਹੁਣ ਇਹ ਪੱਤਰਕਾਰ ਸਾਹਿਬ ਕਹਿ ਰਹੇ ਸੀ ਕਿ ਮੈਂ ਪੰਦਰਾਂ ਲੱਖ ਬਚਾ ਦਿੱਤਾ, ਜਾਂ ਪੰਦਰਾਂ ਸੌਰੀ ਪੰਦਰਾਂ ਹਜ਼ਾਰ ਬਚਾ ਦਿੱਤਾ। ਗੱਲ ਪੰਦਰਾਂ ਹਜ਼ਾਰ ਦੀ ਨਹੀਂ ਹੈ, ਜਿਹੜਾ ਉਹਦੇ ਡਾਟਾ ਸੀ ਉਸਦਾ, ਫਿਰ ਜੇ ਉਹ ਪੱਤਰਕਾਰ ਸਾਹਿਬ ਸੀ ਉਹਨਾਂ ਦਾ ਉਹਦੇ ਕਿੰਨਾ ਡਾਟਾ ਉਹ 'ਚ ਪਿਆ ਹੋਊਗਾ ਜਿਹਦੀ ਜਿਹਦੀ ਕੀਮਤ ਹੀ ਕੋਈ ਨਹੀਂ ਹੋਣੀ। ਜਦੋਂ ਉਹਨੇ ਕਈ ਕਿਸੇ ਕਿੰਨੀ ਤਰ੍ਹਾਂ ਦੇ ਫੋਟੋਗ੍ਰਾਫ ਹੋਣੇ ਆ, ਸੋਸ਼ਲ ਹੋਣੇ ਆ, ਕੋਈ ਫੈਮਿਲੀ ਦੇ ਹੋਣੇ ਆ, ਕੋਈ ਉਹਨਾਂ ਦੇ ਆਪਣੇ ਡਾਟੇਸ ਹੋਣੇ ਆ, ਕਈ ਉਹਨਾਂ ਦੇ ਬੈਂਕ ਅਕਾਊਂਟਸ ਦਾ ਡਾਟਾ ਡਿਟੇਲ ਹੋਣੀ ਹੈ। ਉਹ ਸਿਸਟਮ ਜਿਹੜਾ ਉਹਨੂੰ ਰਿਕਵਰ ਹੋ ਕੇ ਉਹਨੂੰ ਵਾਪਸ ਮਿਲਦਾ ਹੈ ਜਾਂ ਉਹਨੂੰ ਚੀਜ਼ ਮਿਲਦੀ ਹੈ, ਉਹ ਕਿੰਨਾ ਫਿਰ ਕਿੰਨਾ ਉਹਨੂੰ ਖੁਸ਼ ਖੁਸ਼ੀ ਹੁੰਦੀ ਹੈ, ਜਿਹਦਾ ਜਿਹਦੀ ਕੀਮਤ ਹੀ ਕੋਈ ਨਹੀਂ। ਅਸੀਂ ਫਿਰ ਉਹ ਉਹੀ ਜਿਹੜੀ ਖੁਸ਼ੀ ਜੋ ਚਿਹਰੇ 'ਤੇ ਨਜ਼ਰ ਆਉਂਦੀ ਹੈ ਨਾ, ਸਾਨੂੰ ਆਪਣੀ ਮਿਹਨਤ ਸਫਲ ਹੋ ਜਾਂਦੀ ਹੈ ਸਾਡੀ।
ਜੀ ਬਿਲਕੁਲ, ਕਹਿੰਦੇ ਨੇ ਕਿ ਜਿਹੜੇ ਜਿਨ੍ਹਾਂ ਦੇ ਫੋਨ ਗਵਾਚੇ ਨੇ, ਜਦੋਂ ਉਹਨਾਂ ਨੂੰ ਵਾਪਸ ਦਿੰਦੇ ਆ ਤੇ ਉਹਨਾਂ ਦੇ ਚਿਹਰਿਆਂ ਦੀ ਜਿਹੜੀ ਖੁਸ਼ੀ ਹੁੰਦੀ ਹੈ, ਉਹ ਦੇਖ ਕੇ ਸਾਨੂੰ ਆਪਣੀ ਮਿਹਨਤ ਜਿਹੜੀ ਹੈ ਉਹ ਸਫਲ ਦਿਖਾਈ ਦਿੰਦੀ ਹੈ, ਮਿਹਨਤ ਕੀਤੀ ਹੋਈ ਸਫਲ ਦਿਖਾਈ ਦਿੰਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦਾ ਬਟਾਲਾ ਪੁਲਿਸ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ। ਬਟਾਲਾ ਪੁਲਿਸ ਦਾ ਉਪਰਾਲਾ, ਤੁਹਾਡਾ ਗੁੰਮ ਹੋਇਆ ਮੋਬਾਈਲ ਫੋਨ ਵਾਪਸ ਤੁਹਾਡੇ ਹੱਥਾਂ ਤੱਕ। ਤਾਂ ਇਸ ਉਪਰਾਲੇ ਦੇ ਜ਼ਰੀਏ ਲੋਕਾਂ ਨੂੰ ਖੁਸ਼ੀ ਮਿਲ ਰਹੀ ਹੈ ਤੇ ਅੱਜ ਦੇ ਇਸ ਉਪਰਾਲੇ ਦੇ ਵਿੱਚ ਜਿੱਥੇ ਇੱਕ ਡਿਲੀਵਰੀ ਬੁਆਏ ਨੂੰ ਉਸ ਦਾ ਗਵਾਚਾ ਹੋਇਆ ਫੋਨ, ਕਿਉਂਕਿ ਉਹ ਫੋਨ ਕਿਸੇ ਨੂੰ ਡਿਲੀਵਰ ਕਰਨਾ ਸੀ, ਗੁੰਮ ਹੋ ਗਿਆ, ਤਰਤਾਲੀ ਹਜ਼ਾਰ ਰੁਪਈਆ ਉਹਨੂੰ ਭਰਨਾ ਪੈ ਗਿਆ, ਨੌਕਰੀ ਵੀ ਚਲੇਗੀ। ਉਸ ਨੂੰ ਜਦੋਂ ਫੋਨ ਵਾਪਸ ਮਿਲਿਆ ਤਾਂ ਉਸ ਦੀ ਚਿਹਰੇ ਦੀ ਖੁਸ਼ੀ ਦੱਸ ਰਹੀ ਸੀ। ਪੱਤਰਕਾਰਾਂ ਦੇ ਗੁੰਮ ਹੋਏ, ਚੋਰੀ ਹੋਏ ਫੋਨ ਜਦੋਂ ਵਾਪਸ ਮਿਲੇ ਤੇ ਪੱਤਰਕਾਰਾਂ ਦੀ ਖੁਸ਼ੀ ਦਾ ਜਿਹੜੇ ਚਿਹਰੇ ਤੇ ਖੁਸ਼ੀ ਸੀ, ਉਹ ਵੀ ਦੱਸ ਰਹੀ ਸੀ ਕਿ ਕਿੰਨੀ ਇਸ ਵੇਲੇ ਬਟਾਲਾ ਪੁਲਿਸ ਵੱਲੋਂ ਇਹ ਉਪਰਾਲਾ ਕਰਕੇ ਲੋਕਾਂ ਨੂੰ ਖੁਸ਼ੀ ਦਿੱਤੀ ਜਾ ਰਹੀ ਹੈ। ਤੇ ਦੂਸਰੇ ਪਾਸੇ ਬਟਾਲਾ ਪੁਲਿਸ ਦੇ ਅਫਸਰਾਂ ਦਾ ਕਹਿਣਾ ਸੀ ਕਿ ਜਦੋਂ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਆਉਂਦੀ ਹੈ ਤੇ ਉਹਨਾਂ ਨੂੰ ਵੀ ਖੁਸ਼ੀ ਮਿਲਦੀ ਹੈ ਕਿ ਉਹਨਾਂ ਦੀ ਮਿਹਨਤ ਕੀਤੀ ਹੋਈ ਸਫਲ ਹੋਈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।